ਹਾਂਜੀ, ਸਤਿ ਸ਼੍ਰੀ ਅਕਾਲ ਜੀ। Phulkari fashion ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ। ਤੇ ਬਹੁਤ ਜ਼ਿਆਦਾ ਮੈਸੇਜ ਆਉਂਦੇ ਸੀ ਕਿ ਨਵੇਂ ਸਾਲ ਤੇ ਕੁਝ ਆਫਰ ਲੈ ਕੇ ਆਓ। ਅੱਜ ਆਪਾਂ ਕੁਝ ਸੂਟ ਤੁਹਾਨੂੰ ਦਿਖਾਵਾਂਗੇ, ਆਫਰ ਦੇ ਵਿੱਚ ਹੋਣਗੇ। ਉਹਨਾਂ ਦਾ ਰੀਅਲ ਪ੍ਰਾਈਸ ਵੀ ਆਪਾਂ ਤੁਹਾਨੂੰ ਦੱਸਾਂਗੇ ਤੇ ਜਿਹੜਾ ਉਹਨਾਂ ਦੇ ਆਫਰ ਦੇ ਵਿੱਚ ਪ੍ਰਾਈਸ ਆਏਗਾ, ਉਹ ਵੀ ਤੁਹਾਨੂੰ ਦੱਸਾਂਗੇ। ਓਨਲੀ 5 ਦਿਨ ਦੇ ਵਿੱਚ ਤੁਸੀਂ ਇਹਨਾਂ ਨੂੰ ਬਾਈ ਕਰ ਸਕਦੇ ਹੋ। 5 ਤਰੀਕ ਤੱਕ ਆਫਰ ਹੋਏਗਾ। ਜਿਹੜੇ ਵੀ ਸੂਟ ਤੁਸੀਂ 5 ਤਰੀਕ ਦੇ ਵਿੱਚ ਆਰਡਰ ਕਰੋਗੇ, ਉਹਨਾਂ ਦਾ ਪ੍ਰਾਈਸ ਘੱਟ ਮਿਲੇਗਾ। ਉਸ ਤੋਂ ਬਾਅਦ ਇਹਨਾਂ ਦਾ ਰੀਅਲ ਪ੍ਰਾਈਸ ਹੀ ਮਿਲੇਗਾ। ਠੀਕ ਹੈ ਜੀ, ਆਪਾਂ ਤੁਹਾਨੂੰ ਸੂਟ ਦਿਖਾ ਦਿੰਨੇ ਆ ਜਿਹੜੇ ਆਪਾਂ ਆਫਰ ਤੇ ਲਗਾਏ ਹੋਏ ਨੇ ਤੇ ਤੁਸੀਂ ਇਹਨਾਂ ਚੋਂ ਪਸੰਦ ਕਰਕੇ ਸਕਰੀਨਸ਼ਾਟ ਭੇਜ ਸਕਦੇ ਹੋ। ਹਾਂਜੀ, ਇਹ ਫਰੋਜ਼ੀ ਕਲਰ ਦੇ ਵਿੱਚ ਬਣਿਆ ਹੋਇਆ ਸੂਟ ਬਹੁਤ ਜ਼ਿਆਦਾ ਸੋਹਣਾ, ਪਿਓਰ ਖਾਦੀ ਹੈ ਜੀ। ਬਹੁਤ ਸੌਫਟ ਫੈਬਰਿਕ ਹੁੰਦਾ। ਇੱਕ ਇੱਕ ਸਿਲਕ ਖਾਦੀ ਹੁੰਦਾ ਹੈ ਜੀ, ਉਹ ਵਾਲਾ ਨਹੀਂ ਹੈ ਕਿਉਂਕਿ ਉਹਨੂੰ ਲਾਈਨਿੰਗ ਲਗਾਉਣੀ ਪੈਂਦੀ ਹੈ। ਇਹਨੂੰ ਵੀ ਤੁਸੀਂ ਲਾਈਨਿੰਗ, ਜੇਕਰ ਤੁਸੀਂ ਵਧੀਆ ਬੇਸ ਬਣਾਉਣਾ ਚਾਹੁੰਦੇ ਹੋ ਤਾਂ ਲਾਈਨਿੰਗ ਲਗਾ ਸਕਦੇ ਹੋ, ਬਟ ਬਹੁਤ ਸੌਫਟ ਹੁੰਦਾ, ਉੱਦਾਂ ਵੀ ਤੁਸੀਂ ਸਟਿਚ ਕਰ ਸਕਦੇ ਹੋ। ਇਹ ਉੱਪਰ ਨੂੰ ਪੈਨਲ ਜਾਣਗੇ ਦੋ ਜੀ। ਨੈਕ ਤੱਕ ਲੈਂਥ ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਜਿੰਨੀ ਮਰਜ਼ੀ ਬਣਾ ਸਕਦੇ ਹੋ। ਤੇ ਇਹ ਫਰੰਟ ਦੇ ਵਿੱਚ ਵਿਚਕਾਰ ਫਲਾਵਰ ਆਏਗਾ, ਬਹੁਤ ਸੋਹਣਾ ਫਲਾਵਰ ਬਣਿਆ ਹੋਇਆ। ਨਾਲ ਇਹਦੇ ਸਲੀਵਸ ਤੇ ਕੰਮ ਆਏਗਾ ਜੀ। ਹਾਂਜੀ, ਤੁਸੀਂ ਚੈੱਕ ਕਰ ਸਕਦੇ ਹੋ, ਇਹ ਸਲੀਵਸ ਤੇ ਕੰਮ ਆਏਗਾ ਤੇ ਬਹੁਤ ਸੋਹਣਾ ਇਹਦੇ ਫਰੰਟ ਤੇ ਕੰਮ ਆਏਗਾ। ਤੁਸੀਂ ਇਹਨੂੰ ਪਾਈਪਿੰਗ ਲਾ ਕੇ, ਲੈਸਾਂ ਲਾ ਕੇ ਵੀ ਡਿਜ਼ਾਈਨ ਕਰ ਸਕਦੇ ਹੋ, ਹੈਵੀ ਸੂਟ ਬਣਾ ਸਕਦੇ ਹੋ, ਬਟ ਬਹੁਤ ਸੋਹਣਾ ਸੋਬਰ ਜਿਹਾ ਸੂਟ ਬਣਿਆ ਹੋਇਆ ਤੇ ਫੈਬਰਿਕ ਬਹੁਤ ਪਿਆਰਾ ਹੈ। ਇਹਦਾ ਪ੍ਰਾਈਸ, ਰੀਅਲ ਪ੍ਰਾਈਸ ਹੈਗਾ ਜੀ 2000 ਰੁਪਏ ਤੇ ਆਫਰ ਦੇ ਵਿੱਚ ਆਪਾਂ ਤੁਹਾਨੂੰ 1500 ਰੁਪਏ ਦੇ ਵਿੱਚ ਫ੍ਰੀ ਸ਼ਿਪਿੰਗ ਦੇ ਵਿੱਚ ਇਹ ਜਿਹੜਾ ਸੂਟ ਤੁਹਾਡੇ ਘਰ ਤੱਕ ਪਹੁੰਚਦਾ ਕਰ ਦਿੱਤਾ ਜਾਏਗਾ। ਹਾਂਜੀ, ਬਹੁਤ ਪਿਆਰਾ ਸੂਟ ਆ। ਇਹ ਓਨਲੀ ਇੱਕ ਕਲਰ ਦੇ ਵਿੱਚ ਹੀ ਡਿਜ਼ਾਈਨ ਹੈਗਾ। ਹਰੇਕ ਸੂਟ ਜਿਹੜਾ ਵੀ ਆਪਾਂ ਤੁਹਾਨੂੰ ਦਿਖਾਵਾਂਗੇ, ਇੱਕ ਇੱਕ ਕਲਰ ਦੇ ਵਿੱਚ ਹੀ ਰੈਡੀ ਹੋਏ ਨੇ। ਨੈਕਸਟ ਹੈ ਜੀ, ਇਹ ਬਹੁਤ ਸੋਹਣਾ ਪੈਰਟ ਕਲਰ ਆ ਜਾਂਦਾ ਜੀ, ਨਿਓਨ ਕਲਰ ਜਿਹਨੂੰ ਕਹਿ ਦਿੰਦੇ ਆ, ਬਟ ਥੋੜਾ ਵੀਡੀਓ ਵਿੱਚ ਚੇਂਜ ਆ ਰਿਹਾ। ਤੇ ਇਹ ਵੀ ਖਾਦੀ ਆ ਜੀ, ਸੌਫਟ ਖਾਦੀ ਸਿਲਕ ਹੈਗੀ ਆ, ਬਹੁਤ ਪਿਆਰਾ ਫੈਬਰਿਕ ਹੈ ਵੀ। ਇਹਦਾ ਘੇਰਾ ਬਣਿਆ ਹੋਇਆ ਜੀ, ਪਿੰਕ ਕਲਰ ਇਹਦੇ ਵਿੱਚ ਐਡ ਕੀਤਾ ਹੋਇਆ। ਤੁਸੀਂ ਕੰਟਰਾਸਟ ਦੁਪੱਟਾ ਲੈ ਸਕਦੇ ਹੋ। ਹਾਂਜੀ, ਇਹ ਵਿਦਆਊਟ ਦੁਪੱਟਾ ਸੂਟ ਨੇ ਜਿਹੜੇ ਆਪਾਂ ਤੁਹਾਨੂੰ ਪਹਿਲਾਂ ਵੀ ਦਿਖਾ ਚੁੱਕੇ ਹਾਂ। ਇਹ ਘੇਰੇ ਦੇ ਉੱਪਰ ਬਹੁਤ ਸੋਹਣੇ ਹੈਵੀ ਫਲਾਵਰ ਬਣੇ ਹੋਏ ਨੇ, ਨਾਲ ਬਹੁਤ ਸੋਹਣਾ ਕੱਟ ਵਰਕ ਦਿੱਤਾ ਹੋਇਆ। ਇਹਦਾ ਰੀਅਲ ਪ੍ਰਾਈਸ ਵੀ 2000 ਰੁਪਏ ਆ ਜੀ। 5 ਤਾਰੀਖ ਤੱਕ ਆਫਰ ਹੈ ਜੀ। ਤੁਸੀਂ 1500 ਰੁਪਏ ਦੇ ਵਿੱਚ ਫ੍ਰੀ ਸ਼ਿਪਿੰਗ ਦੇ ਵਿੱਚ ਆਪਣੇ ਘਰੇ ਮੰਗਵਾ ਸਕਦੇ ਹੋ। ਡਿਜ਼ਾਈਨਰ ਪਾਰਟੀ ਵੇਅਰ ਸੂਟਸ ਹੈ ਜੀ, ਬਹੁਤ ਜ਼ਿਆਦਾ ਸੋਹਣਾ। ਜੇਕਰ ਤੁਸੀਂ ਕੋਈ ਸੋਬਰ ਜਿਹਾ, ਸਿੰਪਲ ਜਿਹਾ ਵੇਅਰ ਕਰਨਾ ਚਾਹੁੰਦੇ ਹੋ ਤਾਂ ਇਹ ਸੂਟ ਤੁਸੀਂ ਲੈ ਸਕਦੇ ਹੋ। ਸਕਰੀਨਸ਼ਾਟ ਤੁਸੀਂ ਸੈਂਡ ਕਰਕੇ ਆਪਣੇ ਲਈ ਇਹ ਸੂਟ ਮੰਗਵਾ ਸਕਦੇ ਹੋ। ਆਰਡਰ ਤੇ ਕਿਸੇ ਵੀ ਕਲਰ ਤੇ ਵੀ ਬਣਵਾ ਸਕਦੇ ਹੋ ਇਹ ਸੂਟ।
ਤੇ ਇਹ ਸੂਟ ਲਾਇਆ ਜੀ ਆਫਰ ਤੇ ਆਪਾਂ ਗਰਮ ਸੂਟ। ਸਾਰੇ ਸੂਟਾਂ ਦਾ ਅਲੱਗ-ਅਲੱਗ ਬੇਸ ਆਏਗਾ, ਅਲੱਗ-ਅਲੱਗ ਡਿਜ਼ਾਈਨਿੰਗ ਆਏਗੀ। ਬਹੁਤ ਸੋਹਣਾ ਗਰਮ ਸੂਟ ਆ ਜੀ, ਪਿਓਰ ਗਰਮ ਸੂਟ। ਜਿਨ੍ਹਾਂ ਭੈਣਾਂ ਨੂੰ ਬਹੁਤ ਜ਼ਿਆਦਾ ਠੰਡ ਲੱਗਦੀ ਆ ਸਰਦੀਆਂ ਦੇ ਵਿੱਚ, ਤਾਂ ਤੁਸੀਂ ਇਸ ਤਰ੍ਹਾਂ ਦਾ ਬੇਸ ਲੈ ਸਕਦੇ ਹੋ। ਕਸ਼ਮੀਰੀ ਵਰਕ ਕੀਤਾ ਹੋਇਆ, ਨੈਕ ਬਹੁਤ ਹੈਵੀ ਆ, ਪੈਨਲਸ ਉੱਪਰ ਨੂੰ ਜਾ ਰਹੇ ਦੋ, ਨੀਚੇ ਘੇਰਾ ਬਹੁਤ ਹੈਵੀ ਬਣਿਆ ਹੋਇਆ। ਇਸ ਨੂੰ ਤੁਸੀਂ ਸਟਿਚ ਕਰਕੇ ਜਦੋਂ ਵੇਅਰ ਕਰੋਗੇ ਤਾਂ ਬਹੁਤ ਹੈਵੀ ਸੂਟ ਲੱਗੇਗਾ। ਸਪੈਸ਼ਲ ਜਿਹੜਾ ਇਹਦਾ ਫੈਬਰਿਕ ਹੈਗਾ ਹੈ, ਫੈਬਰਿਕ ਪਿਓਰ ਗਰਮ ਫੈਬਰਿਕ ਹੈ ਜੀ, ਬਹੁਤ ਜ਼ਿਆਦਾ ਸੌਫਟ, ਬਹੁਤ ਸੋਹਣਾ। ਵਾਈਨ ਕਲਰ ਹੈ ਜੀ ਇਹਦੇ ਨਾਲ ਤੇ ਗੋਲਡਨ ਐਮਬਰਾਇਡਰੀ ਕੀਤੀ ਹੋਈ ਆ। ਇਹਦੇ ਵਿੱਚ ਕਲਰ ਆਪਸ਼ਨ ਤੁਸੀਂ ਕੋਈ ਵੀ ਲੈ ਸਕਦੇ ਹੋ। ਇਹ ਤੁਹਾਨੂੰ ਸਿਰਫ ਮੈਂ ਇੱਕ ਸੂਟ ਦਿਖਾਇਆ ਵੀ ਕਿਸ ਤਰ੍ਹਾਂ ਦਾ ਲੱਗਦਾ ਖੋਲ੍ਹ ਕੇ। ਇਹਦੇ ਨਾਲ ਸਟਾਲ ਆ, ਸਟਾਲ ਗਰਮ ਆ ਜੀ। ਇਹ ਨਹੀਂ ਹੈ ਕਿ ਲਿਨਨ ਵਗੈਰਾ ਛੋਟੇ ਛੋਟੇ ਸਟਾਲ ਆ, ਫੁੱਲ ਹੈਵੀ ਸਟਾਲ ਹੋਏਗਾ, ਗਰਮ ਦੇ ਵਿੱਚ ਸ਼ਾਲ ਹੋਏਗਾ। ਤੇ ਇਹ ਕਲਰ ਤੁਸੀਂ ਲੈ ਸਕਦੇ ਹੋ ਜਾਂ ਫਿਰ ਇਹਦੇ ਵਿੱਚ ਕੋਈ ਵੀ ਕਲਰ ਤੁਸੀਂ ਲੈ ਸਕਦੇ ਹੋ, ਸਾਰੇ ਕਲਰ ਇਹਦੇ ਵਿੱਚ ਅਵੇਲੇਬਲ ਹੈਗੇ ਨੇ। ਤੇ ਇਸ ਸੂਟ ਦੀ ਤੁਸੀਂ ਜਿਹੜੀ ਲੁੱਕ ਚੈੱਕ ਕਰ ਸਕਦੇ ਹੋ, ਇਸ ਤਰ੍ਹਾਂ ਦੇ ਸੂਟ ਲੈ ਸਕਦੇ। ਇਹਦਾ ਪ੍ਰਾਈਸ ਹੈ ਜੀ 700 ਰੁਪਏ। ਹਾਂਜੀ, ਆਫਰ ਦੇ ਵਿੱਚ ਆ ਜੀ 700 ਰੁਪਏ। ਤੇ ਆਹ ਸੂਟ ਆਪਾਂ ਤੁਹਾਨੂੰ ਬਹੁਤ ਸੋਹਣਾ ਸੂਟ ਦਿਖਾਉਣ ਜਾ ਰਹੇ ਹਾਂ। ਇਹ party wear, full party wear suit ਹੋਏਗਾ, ਸ਼ਿਮਰ ਦੇ ਉੱਪਰ ਰੈਡੀ ਹੋਇਆ ਸੂਟ ਇਹ। ਇਹ ਸਪੈਸ਼ਲ ਸ਼ਿਮਰ ਫੈਬਰਿਕ ਆ, ਸੌਫਟ ਵਾਲਾ, ਸੌਫਟ ਫੈਬਰਿਕ ਆਉਂਦਾ ਹੈ। ਇਸ ਦਾ ਸਪੈਸ਼ਲ ਹੈ ਕਿ ਜਿਹੜਾ ਬੇਸ, ਜਿਹੜਾ ਪ੍ਰਿੰਟ ਆ, ਉਹ ਬਹੁਤ ਸੋਹਣਾ। ਇਹਦੇ ਬੈਕ ਫਰੰਟ ਦੇ ਵਿੱਚ ਡਾਟਸ ਇਸ ਤਰ੍ਹਾਂ ਦੇ ਬਣੇ ਹੋਏ ਆ। ਪਰਪਲ ਸ਼ੇਡ ਦਾ ਇਹ ਸੂਟ ਆਏਗਾ ਤੇ ਇਹਦੇ ਸਾਰੇ ਫਰੰਟ ਦੇ ਉੱਪਰ ਜਿਹੜਾ ਹੈਂਡ ਵਰਕ ਕੀਤਾ ਹੋਇਆ, ਜਿਹੜੇ ਇਹਦੇ ਵਿੱਚ ਫਲਾਵਰਸ ਆ ਰਹੇ, ਪ੍ਰਿੰਟ ਆ ਰਹੇ, ਉਹਨਾਂ ਦੇ ਉੱਪਰ ਹੈਂਡ ਵਰਕ ਕੀਤਾ ਹੋਇਆ। ਘੇਰਾ ਦੇਖੋ ਤੁਸੀਂ, ਘੇਰਾ ਬਹੁਤ ਜ਼ਿਆਦਾ ਹੈਵੀ ਬਣਿਆ ਹੋਇਆ ਹੈ, ਬਹੁਤ ਹੀ ਹੈਵੀ ਸੂਟ ਆ। ਇਹਦੇ ਨਾਲ ਜਿਹੜੀ ਬਾਟਮ ਆ, ਉਹ ਤੁਸੀਂ ਕੰਟਰਾਸਟ ਦੇ ਵਿੱਚ ਲਗਵਾ ਸਕਦੇ ਹੋ, ਮੈਚਿੰਗ ਵੀ ਲਗਵਾ ਸਕਦੇ ਹੋ ਤੇ ਦੁਪੱਟਾ ਵੀ ਤੁਸੀਂ ਆਪਣੀ ਚੋਇਸ ਦਾ ਕਿਸੇ ਵੀ ਕਲਰ ਦੇ ਵਿੱਚ ਲਗਵਾ ਸਕਦੇ ਹੋ। ਇਹ ਸੂਟ ਹੈ ਜੀ 4500 ਰੁਪਏ ਦੇ ਵਿੱਚ, ਪਿਓਰ ਸ਼ਿਮਰ ਦੇ ਵਿੱਚ, ਤੇ ਤੁਹਾਨੂੰ ਆਫਰ ਦੇ ਵਿੱਚ ਅਸੀਂ ਤੁਹਾਨੂੰ ਇਹ 3500 ਦਾ ਸੂਟ ਦੇਵਾਂਗੇ ਓਨਲੀ 5 ਤਾਰੀਖ ਤੱਕ। ਉਸ ਤੋਂ ਬਾਅਦ ਇਹਦਾ ਰੀਅਲ ਪ੍ਰਾਈਸ ਹੀ ਲੱਗੇਗਾ। ਠੀਕ ਹੈ ਜੀ। ਹਾਂਜੀ, ਤੁਹਾਨੂੰ ਨੈਕਸਟ ਦਿਖਾਉਣੇ ਆ ਬਹੁਤ ਜ਼ਿਆਦਾ ਸੋਹਣਾ ਸੂਟ, ਇੱਕ ਅਲੱਗ ਕਨਸੈਪਟ। ਇਸ ਤਰ੍ਹਾਂ ਦੇ ਬਲੌਕ ਪ੍ਰਿੰਟ ਸੂਟ ਹੁੰਦੇ ਨੇ, ਬਹੁਤ ਪਿਆਰੇ ਲੱਗਦੇ ਨੇ। ਕੁਝ ਭੈਣਾਂ ਨੂੰ ਇਦਾਂ ਦੇ ਸੂਟ ਬਹੁਤ ਅੱਛੇ ਲੱਗਦੇ ਨੇ ਬਲੌਕ ਪੇਂਟਿੰਗ ਦੇ ਵਿੱਚ। ਤੁਸੀਂ ਹੈਂਡ ਪੇਂਟ ਦੇ ਵਿੱਚ ਵੀ ਰੈਡੀ ਕਰਵਾ ਸਕਦੇ ਹੋ, ਬਲੌਕ ਪ੍ਰਿੰਟ ਦੇ ਵਿੱਚ ਵੀ। ਇਹ ਹੈ ਜੀ ਸ਼ਿਫੋਨ ਜਾਰਜੱਟ। ਇਹ ਵੀ ਫੈਬਰਿਕ ਬਹੁਤ ਪਿਆਰਾ ਹੁੰਦਾ ਹੈ। ਇਹਦੇ ਵਿੱਚ ਬਰੀਕ ਬਰੀਕ ਲਾਈਨਸ ਬਣੀਆਂ ਹੁੰਦੀਆਂ ਨੇ।
ਪੂਰੇ ਫਰੰਟ 5 ਮੀਟਰ ਜਿਹੜਾ ਫੈਬਰਿਕ ਹੋਏਗਾ, ਪੂਰੇ 5 ਮੀਟਰ ਦੇ ਵਿੱਚ ਇਸ ਤਰ੍ਹਾਂ ਦਾ ਜਿਹੜਾ ਬਲੌਕ ਪ੍ਰਿੰਟ ਕੀਤਾ ਹੋਏਗਾ। ਇਹ ਵਾਲਾ ਫਰੰਟ ਆਏਗਾ। ਹਾਂਜੀ, ਇਹ ਨੈਕ ਤੋਂ ਲੈ ਕੇ ਨੀਚੇ ਜਿਹੜਾ ਫਰੰਟ ਹੁੰਦਾ, ਉੱਤੇ ਦੋ ਫਲਾਵਰ ਹੋਣਗੇ, ਬਾਕੀ ਸਾਰੇ ਫੈਬਰਿਕ ਦੇ ਵਿੱਚ ਇਸ ਤਰ੍ਹਾਂ ਦਾ ਬਲੌਕ ਪੇਂਟ ਕੀਤਾ ਹੋਏਗਾ। 5 ਮੀਟਰ ਫੈਬਰਿਕ, ਇਹ ਸਲੀਵਸ ਆਉਣਗੀਆਂ। ਤੁਸੀਂ ਸਲੀਵਸ ਵੀ ਬਣਾ ਸਕਦੇ ਹੋ, ਪੌਂਚੇ ਵੀ ਬਣਾ ਸਕਦੇ ਹੋ। ਠੀਕ ਹੈ ਜੀ। ਇਹਦਾ ਰੀਅਲ ਪ੍ਰਾਈਸ ਹੈਗਾ ਜੀ 2500 ਰੁਪਏ, ਕਿਉਂਕਿ ਫੈਬਰਿਕ ਬਹੁਤ ਪਿਆਰਾ ਹੈ ਤੇ ਤੁਸੀਂ ਆਫਰ ਦੇ ਵਿੱਚ ਤੁਹਾਨੂੰ 2000 ਦੇ ਵਿੱਚ ਇਹ ਮਿਲ ਜਾਏਗਾ। ਤੇ ਦੁਪੱਟਾ ਵੀ ਸੇਮ ਆਏਗਾ, ਦੁਪੱਟੇ ਦੇ ਉੱਪਰ ਸੇਮ ਇਸ ਤਰ੍ਹਾਂ ਦਾ ਬਲੌਕ ਪ੍ਰਿੰਟ ਕੀਤਾ ਹੋਇਆ ਤੇ ਕਲਰ ਬਹੁਤ ਸੋਹਣਾ ਲਾਈਟ ਜਿਹਾ ਕਲਰ ਹੈਗਾ ਜੀ, ਬਹੁਤ ਪਿਆਰਾ ਕਲਰ ਆ। ਹਾਂਜੀ, ਤੁਹਾਨੂੰ ਹੁਣ ਗਰਮ ਪ੍ਰਿੰਟ ਦੇ ਵਿੱਚ ਦਿਖਾਉਣੇ ਆ। ਇੱਦਾਂ ਦੇ ਵੀ ਆਪਾਂ ਕਾਫੀ ਜ਼ਿਆਦਾ ਗਰਮ ਪ੍ਰਿੰਟ ਦੇ ਵਿੱਚ ਵੀ ਸੂਟ ਆਪਾਂ ਵੀਡੀਓ ਦੇ ਵਿੱਚ ਪਾਉਂਦੇ ਹੁੰਦੇ ਆ। ਇਹ ਤਾਂ ਆਪਾਂ ਤੁਹਾਨੂੰ ਇੱਕ ਇੱਕ ਸੂਟ ਦਿਖਾ ਰਹੇ ਹਾਂ ਆਫਰ ਦੇ ਵਿੱਚ, ਤੁਸੀਂ ਕਲਰ ਇਹਨਾਂ ਵਿੱਚੋਂ ਲੈ ਸਕਦੇ ਹੋ ਜਿਹੜੇ ਇਸ ਤਰ੍ਹਾਂ ਦੇ ਸੂਟ ਹੁੰਦੇ ਨੇ। ਹਾਂਜੀ, ਇਹ ਡਾਰਕ ਗ੍ਰੀਨ ਸੂਟ ਆ, ਬਹੁਤ ਸੋਹਣਾ ਪ੍ਰਿੰਟ ਆ ਇਹਦਾ, ਗਰਮ ਸੂਟ ਹੋਏਗਾ ਤੇ ਨਾਲ ਇਹਦੇ ਆਪਾਂ ਦੇਵਾਂਗੇ ਤੁਹਾਨੂੰ ਸਟਾਲ। ਸਟਾਲ ਤੁਸੀਂ ਮੈਚਿੰਗ ਵੀ ਲੈ ਸਕਦੇ ਹੋ ਜਾਂ ਫਿਰ ਦੁਪੱਟੇ ਨਾਲ ਸੂਟ ਲੈ ਸਕਦੇ ਹੋ, ਵਿਦਆਊਟ ਦੁਪੱਟਾ ਵੀ ਲੈ ਸਕਦੇ ਹੋ। ਹਾਂਜੀ, 500 ਰੁਪਏ ਦੇ ਵਿੱਚ ਸ਼ਿਪਿੰਗ ਫ੍ਰੀ, ਫ੍ਰੀ ਸ਼ਿਪਿੰਗ ਦੇ ਵਿੱਚ ਤੁਸੀਂ ਆਪਣੇ ਘਰੇ ਮੰਗਵਾ ਸਕਦੇ ਹੋ ਸੂਟ। ਬਹੁਤ ਪਿਆਰਾ ਸੂਟ ਆ, ਆਲ ਓਵਰ 5 ਮੀਟਰ ਪ੍ਰਿੰਟ ਸੂਟ ਹੋਏਗਾ। ਸ਼ਿਪਿੰਗ ਆਲ ਇੰਡੀਆ ਫ੍ਰੀ ਹੋਏਗੀ ਜਿੰਨੇ ਵੀ ਆਪਾਂ ਸੂਟ ਤੁਹਾਨੂੰ ਦਿਖਾਉਣ ਜਾ ਰਹੇ ਇਹਨਾਂ ਦੇ ਵਿੱਚ। ਇਹ ਆਫਰ ਸਿਰਫ 5 ਤਾਰੀਖ ਤੱਕ ਹੈ ਜੀ, ਉਸ ਤੋਂ ਬਾਅਦ ਇਹਨਾਂ ਦਾ ਰੀਅਲ ਪ੍ਰਾਈਸ ਹੀ ਲੱਗੇਗਾ। ਲਓ ਜੀ, ਬਹੁਤ ਸੋਹਣਾ ਫੈਬਰਿਕ ਇੱਕ ਲੈ ਕੇ ਆਏ ਆ, ਪਿਓਰ ਸ਼ਿਮਰ। ਸ਼ਿਮਰ ਦੋ ਤਰ੍ਹਾਂ ਦੀ ਹੁੰਦੀ ਹੈ ਜੀ, ਇੱਕ ਸੈਮੀ ਹੁੰਦੀ, ਇੱਕ ਪਿਓਰ। ਇਹ ਹੈ ਜੀ ਪਿਓਰ ਸ਼ਿਮਰ, ਬਿਲਕੁਲ ਲਾਈਟ, 200 ਗ੍ਰਾਮ ਵਾਲੀ ਹੁੰਦੀ ਹੈ, ਬਹੁਤ ਹੀ ਜ਼ਿਆਦਾ ਲਾਈਟ, ਐਂਡ ਕਿ ਦੁਪੱਟਿਆਂ ਤੋਂ ਵੀ ਲਾਈਟ ਹੁੰਦਾ ਇਹਦਾ weight। ਬਹੁਤ ਪਿਆਰੀ ਹੁੰਦੀ ਹੈ, ਸ਼ਾਈਨ ਬਹੁਤ ਸੋਹਣੀ ਹੁੰਦੀ ਹੈ। ਇਹ ਆਪਾਂ ਹੈਂਡ ਵਰਕ ਦੇ ਵਿੱਚ ਸੂਟ ਰੈਡੀ ਕੀਤਾ। ਆਪਾਂ ਤੁਹਾਨੂੰ ਡਿਜ਼ਾਈਨ ਦਿਖਾਉਂਦੇ ਇਹਦਾ। ਇਹ ਵੀ ਆਪਾਂ ਆਫਰ ਤੇ ਲਗਾ ਦਿੱਤਾ ਜੀ, ਸਪੈਸ਼ਲ ਸੂਟ ਰੈਡੀ ਕੀਤੇ ਹੋਏ, ਸਿਰਫ 5 ਤਾਰੀਖ ਤੱਕ ਆਫਰ ਹੋਏਗੀ। ਦੇਖੋ, ਇਹਦਾ ਨੈਕ ਡਿਜ਼ਾਈਨ ਬਣਿਆ ਹੋਇਆ, ਬਹੁਤ ਸੋਹਣਾ ਇਹਦਾ ਨੈਕ ਡਿਜ਼ਾਈਨ ਬਣਿਆ ਹੋਇਆ, ਪਰਲਸ ਵਰਕ ਕੀਤਾ ਹੋਇਆ, ਕੱਟਦਾਨਾ ਸਿੱਪੀ ਦਾ ਵਰਕ ਕੀਤਾ ਹੋਇਆ ਜੀ। ਇਹ ਗਰਲਸ ਲੁੱਕ ਵਾਸਤੇ ਸੂਟ ਆ, ਸਪੈਸ਼ਲੀ ਨੈਕ ਡਿਜ਼ਾਈਨ ਤੇ ਸਲੀਵਸ ਬਣੀਆਂ ਹੁੰਦੀਆਂ ਨੇ। ਦੇਖੋ, ਆਪਾਂ ਤੁਹਾਨੂੰ ਕੱਪੜਾ ਲਗਾ ਕੇ ਦਿਖਾਉਣੇ, ਇਸ ਤਰ੍ਹਾਂ ਦੀ ਲੁੱਕ ਹੋਏਗੀ। ਇਹ ਥੋੜਾ ਲਾਈਟ ਮਹਿੰਦੀ ਕਲਰ ਆਏਗਾ, ਬਹੁਤ ਪਿਆਰਾ, ਤੇ ਇਹ ਸਲੀਵਸ ਦਾ ਕੰਮ ਆਏਗਾ। 5 ਮੀਟਰ ਫੈਬਰਿਕ ਹੋਏਗਾ, ਦੁਪੱਟਾ ਤੁਸੀਂ ਕਿਸੇ ਵੀ ਤਰ੍ਹਾਂ ਦਾ ਲਗਵਾ ਸਕਦੇ। ਇਹ 4500 ਦਾ ਸੂਟ ਹੋਏਗਾ ਕਿਉਂਕਿ ਬਹੁਤ ਪਿਆਰਾ ਫੈਬਰਿਕ ਆ, ਬਹੁਤ ਜ਼ਿਆਦਾ ਸੌਫਟ। ਜੇਕਰ ਤੁਸੀਂ ਸਰਦਾਰੀ ਜੀ ਲੁੱਕ ਦੇ ਇੱਦਾਂ ਦੇ ਸੂਟ ਰੈਡੀ ਕਰਵਾਉਣਾ ਚਾਹੁੰਦੇ ਤਾਂ ਕਰਵਾ ਸਕਦੇ ਹੋ, ਜਾਂ ਫਿਰ ਇਹ ਬਣਿਆ ਹੋਇਆ ਵੀ ਲੈਣਾ ਚਾਹੁੰਦੇ ਤਾਂ ਤੁਸੀਂ ਲੈ ਸਕਦੇ ਹੋ। ਦੁਪੱਟਾ ਤੁਸੀਂ ਆਪਣੀ ਚੋਇਸ ਦਾ ਲਗਾ ਸਕਦੇ ਹੋ। ਦੁਪੱਟਾ ਤੁਸੀਂ ਚਨੌਨ ਸ਼ਿਫੋਨ ਜਾਂ ਔਰਗੈਂਜ਼ਾ ਜਾਂ ਫਿਰ ਜਾਰਜਟ, ਤੁਸੀਂ ਕਿਸ ਤਰ੍ਹਾਂ ਦਾ ਵੀ ਦੁਪੱਟਾ ਲਗਵਾ ਸਕਦੇ ਹੋ, ਉਹ ਤੁਹਾਡੀ ਚੋਇਸ ਆ। ਠੀਕ ਹੈ ਜੀ।
ਇੱਕ ਤੁਹਾਨੂੰ ਡਿਜ਼ਾਈਨ ਆਪਾਂ ਦਿਖਾਉਂਦੇ ਆ ਜੀ। ਕਾਫੀ ਜ਼ਿਆਦਾ ਆਪਾਂ ਵੀਡੀਓ ਦੇ ਵਿੱਚ ਹਮੇਸ਼ਾ ਇਹਨਾਂ ਡਿਜ਼ਾਈਨਾਂ ਦੀ ਬਹੁਤ ਤਾਰੀਫ ਵੀ ਕਰਦੇ ਹਾਂ ਤੇ ਆਪਾਂ ਇਹਨਾਂ ਨੂੰ ਹਮੇਸ਼ਾ ਹੀ ਪਾਉਂਦੇ ਰਹਿੰਦੇ ਹਾਂ। ਨੈਕ ਡਿਜ਼ਾਈਨ, ਹੈਵੀ ਨੈਕ ਦੇ ਡਿਜ਼ਾਈਨ ਜਿਹੜੇ ਨਾ ਬਹੁਤ ਜ਼ਿਆਦਾ ਫੇਮਸ ਹੁੰਦੇ ਨੇ, ਗਰਲਸ ਬਹੁਤ ਜ਼ਿਆਦਾ ਇਹਨਾਂ ਨੂੰ ਪਸੰਦ ਕਰਦੀਆਂ ਨੇ। ਇਹਦੇ ਉੱਪਰ ਪਰਸ ਦੇ ਥ੍ਰੈਡ ਦਾ ਵਰਕ ਕੀਤਾ ਹੋਇਆ, ਪ੍ਰੋਪਰ ਹੈਂਡ ਵਰਕ ਆ ਜੀ ਇਹ ਸੂਟ ਸਾਰੇ। ਤੇ ਇਹਨਾਂ ਦੇ ਉੱਪਰ ਬਹੁਤ ਹੀ ਸਫਾਈ ਦਾ ਕੰਮ ਕੀਤਾ, ਤੁਸੀਂ ਦੇਖ ਸਕਦੇ ਹੋ। ਨੀਚੇ ਨੂੰ ਦੋ ਬਹੁਤ ਸੋਹਣੀਆਂ ਸਿੱਪੀ ਵਰਕ ਦੀਆਂ ਲਾਈਨਸ ਜਾ ਰਹੀਆਂ। ਸਪੈਸ਼ਲ ਇਹਨਾਂ ਦਾ ਫੈਬਰਿਕ ਪਿਓਰ ਹੈ ਜੀ, ਤੁਸੀਂ ਪਤਾ ਪਤਾ ਚੱਲ ਰਿਹਾ ਹੋਣਾ, ਬਹੁਤ ਸੋਹਣਾ ਸੌਫਟ ਫੈਬਰਿਕ ਆ, ਪਿਓਰ ਨੈਚੁਰਲ ਕਰੇਪ। ਇੱਕ ਸੈਮੀ ਹੁੰਦੀ ਆ ਜੀ, ਸੈਮੀ ਨਹੀਂ ਜੀ, ਪਿਓਰ ਬਹੁਤ ਮਲਾਈ ਦੀ ਤਰ੍ਹਾਂ ਫੈਬਰਿਕ ਹੁੰਦਾ ਇਹ। ਇਹਦੇ ਸ਼ਾਈਨ ਬਹੁਤ ਜ਼ਿਆਦਾ ਹੁੰਦੀ ਆ। ਇਹ ਹਮੇਸ਼ਾ ਹੀ ਮੈਚਿੰਗ ਦੇ ਵਿੱਚ ਸੂਟ ਆਉਂਦੇ ਕਿਉਂਕਿ ਇਹਨਾਂ ਦੇ ਪੌਂਚਿਆਂ 'ਤੇ ਵੀ ਵਰਕ ਹੁੰਦਾ ਹੈ। ਤੇ ਦੁਪੱਟਾ ਇਹਦਾ ਤੁਸੀਂ ਕਿਸੇ ਵੀ ਸਟੱਫ ਦੇ ਵਿੱਚ ਲਗਵਾ ਸਕਦੇ ਹੋ, ਚਿਨੌਨ ਸ਼ਿਫੋਨ, ਔਰਗੈਂਜ਼ਾ, ਜਾਰਜੱਟ ਜਾਂ ਫਿਰ ਮਸਲੀਨ ਕਾਟਨ ਦੇ ਦੁਪੱਟੇ ਆਏ ਹੋਏ ਨੇ। ਜਿਹੜਾ ਵੀ ਤੁਹਾਨੂੰ ਪਸੰਦ ਹੋਵੇ, ਤੁਸੀਂ ਇਹਨਾਂ ਦੇ ਵਿੱਚੋਂ ਦੁਪੱਟਾ ਲਗਵਾ ਸਕਦੇ ਹੋ। ਤੇ ਇਦਾਂ ਦੇ ਸੂਟ ਤੁਸੀਂ ਰੈਡੀ ਵੀ ਕਰਵਾ ਸਕਦੇ ਹੋ। ਇਹਦਾ ਪ੍ਰਾਈਸ ਹੈਗਾ ਜੀ 3500 ਰੁਪਏ ਰੀਅਲ ਪ੍ਰਾਈਸ, ਬਟ ਤੁਸੀਂ ਇਹ ਸੂਟ ਜਿਹੜਾ ਆਫਰ ਦੇ ਵਿੱਚ ਲੈ ਸਕਦੇ ਹੋ 3000 ਦੇ ਵਿੱਚ। 5 ਦਿਨ ਵਾਸਤੇ ਆਫਰ ਹੈ ਜੀ। ਇਹ ਸਪੈਸ਼ਲ ਸੂਟ ਰੈਡੀ ਕੀਤੇ ਜਾਂਦੇ ਨੇ। ਇਹ ਤੁਸੀਂ ਕਿਸੇ ਵੀ ਕਲਰ ਦੇ ਵਿੱਚ ਵੀ ਰੈਡੀ ਕਰਾਉਂਦੇ ਹੋ, ਕਰ ਸਕਦੇ ਹੋ। ਜੇਕਰ ਤੁਸੀਂ 5 ਦਿਨ ਦੇ ਵਿੱਚ ਵਿੱਚ ਕੋਈ ਵੀ ਆਰਡਰ ਦਿੰਦੇ ਹੋ ਤਾਂ ਤੁਸੀਂ ਕਿਸੇ ਵੀ ਕਲਰ ਦੇ ਵਿੱਚ ਵੀ ਇਹਨਾਂ ਨੂੰ ਰੈਡੀ ਕਰਵਾ ਸਕਦੇ ਹੋ। ਤੇ ਇਸ ਤਰ੍ਹਾਂ ਦੇ ਸੂਟ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ।